ਇੱਕ travel credit card ਦੇ ਵਿੱਚ ਆਈਡਲੀ ਤੁਹਾਡੇ ਅਕੋਰਡਿੰਗ ਕੀ ਹੋਣਾ ਚਾਹੀਦਾ ਹੈ? ਕਾਰਡ ਲਾਈਫ ਟਾਈਮ ਫ੍ਰੀ ਮਿਲ ਜਾਏ, ਕੋਈ ਫੋਰੈਕਸ ਚਾਰਜੇਸ ਨਾ ਲੱਗਣ, ਅਨਲਿਮਟਿਡ ਲੌਂਜ ਐਕਸੈਸ ਹੋਵੇ ਤੇ ਸਭ ਤੋਂ ਵੱਡੀ ਗੱਲ ਹੈ ਫੂਡ, ਸਪਾ ਜਾਂ ਫਿਰ ਸ਼ਾਪਿੰਗ ਤੇ ਸਾਨੂੰ ਵਧੀਆ ਆਫਰਸ ਮਿਲ ਜਾਣ। ਹੁਣ ਤੁਸੀਂ ਕਹੋਗੇ ਤਾਂ ਨੋ ਬ੍ਰੇਨਰ ਹੈ, ਕਿਹਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ? ਸਕੇਪੀਆ ਕ੍ਰੈਡਿਟ ਕਾਰਡ ਐਕਚੁਅਲ ਤੁਹਾਨੂੰ ਇਹ ਸਾਰਾ ਕੁਝ ਆਫਰ ਕਰਦਾ ਹੈ, ਜਿਹਦੇ ਨਾਲ ਨਾਲ ਤੁਹਾਨੂੰ ਇੱਕ ਵਧੀਆ ਐਪ ਐਕਸਪੀਰੀਅੰਸ ਵੀ ਦਿੰਦਾ ਹੈ। ਪਰ ਤੁਹਾਨੂੰ ਇਹ ਚੀਜ਼ ਪਤਾ ਹੈ ਵੀ ਜੋ ਸਾਡਾ ਚੈਨਲ ਹੈ, ਇੱਥੇ ਜਿਹੜੀਆਂ ਵੀਡੀਓਜ਼ ਹੁੰਦੀਆਂ, ਉੱਥੇ ਅਸੀਂ ਸਿਰਫ ਇਹਨਾਂ ਚੀਜ਼ਾਂ ਬਾਰੇ ਡਿਸਕਸ ਨਹੀਂ ਕਰਦੇ, ਅਸੀਂ ਉਹਨਾਂ ਚੀਜ਼ਾਂ ਨੂੰ ਵੀ ਦੇਖਦੇ ਹਾਂ ਜੋ ਸ਼ਾਇਦ ਸਾਡੀਆਂ ਅੱਖਾਂ ਤੋਂ ਓਹਲੇ ਰਹਿ ਜਾਂਦੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਸਕੇਪੀਆ ਕ੍ਰੈਡਿਟ ਕਾਰਡ ਦੇ ਰਿਵਾਰਡਸ, ਪ੍ਰੋਜ਼ ਐਂਡ ਕੌਨਸ ਸਾਰਾ ਕੁਝ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਤੇ ਦੇਖਾਂਗੇ ਵੀ ਕਿਹਨੂੰ ਇਹ ਕਾਰਡ ਲੈਣਾ ਚਾਹੀਦਾ ਹੈ ਤੇ ਕਿਹਨੂੰ ਇਹ ਕਾਰਡ ਬਿਲਕੁਲ ਨਹੀਂ ਲੈਣਾ ਚਾਹੀਦਾ। ਤੇ ਹਾਂ, ਇਹ ਕੋਈ ਪੇਡ ਵੀਡੀਓ ਨਹੀਂ ਹੈ, ਕੋਈ ਵੀ ਐਫੀਲੀਏਟ ਵਗੈਰਾ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਨਹੀਂ ਮਿਲੇਗਾ। ਇਹ ਇੱਕ 100% ਓਨੈਸਟ ਓਪੀਨੀਅਨ ਹੈ। ਹੁਣ ਇਸ ਤੋਂ ਪਹਿਲਾਂ ਨਾ ਆਪਾਂ ਇਸ ਕਾਰਡ ਦਾ ਥੋੜਾ ਜਿਹਾ ਬੈਕਗ੍ਰਾਉਂਡ ਦੇਖ ਲੈਂਦੇ ਹਾਂ। ਸਕੇਪੀਆ ਕ੍ਰੈਡਿਟ ਕਾਰਡ 2023 ਦੇ ਵਿੱਚ ਫੈਡਰਲ ਬੈਂਕ ਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਲਾਂਚ ਹੋਇਆ ਸੀ ਤੇ ਲਾਂਚ ਹੁੰਦੇ ਇਸ ਕਾਰਡ ਦੀ ਜਿਹੜੀ ਡਿਮਾਂਡ ਆ ਉਹ ਬੜੀ ਜ਼ਬਰਦਸਤ ਦੇਖਣ ਨੂੰ ਮਿਲੀ ਸੀ। ਬਟ ਜਿਵੇਂ ਹੀ ਕਾਰਡ ਥੋੜਾ ਜਿਹਾ ਪਪੂਲਰ ਹੋਇਆ, ਮਾਰਚ 2024 ਦੇ ਵਿੱਚ ਇਸ ਕਾਰਡ ਨੇ ਨਵੇਂ ਕਸਟਮਰ ਔਨ ਬੋਰਡ ਕਰਨਾ ਬੰਦ ਕਰ ਦਿੱਤਾ। ਹੁਣ ਉਹ ਕਿਉਂ? ਬੇਸਿਕਲੀ ਹੋਇਆ ਕੀ ਸੀ ਕਿ ਮਾਰਚ 2024 ਦੇ ਵਿੱਚ ਫੈਡਰਲ ਬੈਂਕ RBI ਦੇ ਕੁਝ ਕ੍ਰੈਡਿਟ ਕਾਰਡ ਡਾਇਰੈਕਟਿਵਸ ਨੂੰ ਠੀਕ ਤਰੀਕੇ ਨਾਲ ਫੋਲੋ ਨਹੀਂ ਸੀ ਕਰ ਰਿਹਾ ਤੇ ਇਹਦਾ ਇਫੈਕਟ ਇਕੱਲੇ ਸਕੇਪੀਆ ਕਾਰਡ ਤੇ ਨਹੀਂ, ਫੈਡਰਲ ਬੈਂਕ ਦੇ ਨਾਲ ਕੋ-ਬ੍ਰਾਂਡਡ ਜਿੰਨੇ ਵੀ ਕਾਰਡ ਸੀ, ਜਿਵੇਂ ਕਿ ਵਨ ਕਾਰਡ ਜਾਂ ਫਿਰ ਫਾਈ, ਸਾਰੇ ਇਫੈਕਟ ਹੋਏ ਸੀ। ਹੁਣ ਇੱਥੇ ਗਲਤੀ ਸਕੇਪੀਆ ਕਾਰਡ ਦੀ ਨਹੀਂ ਸੀ, ਗਲਤੀ ਫੈਡਰਲ ਬੈਂਕ ਦੇ ਕੰਪਲਾਈਂਸਸ ਦੇ ਵਿੱਚ। ਹੁਣ ਠੀਕ ਇੱਕ ਸਾਲ ਬਾਅਦ ਮਾਰਚ 2025 ਦੇ ਵਿੱਚ ਉਹ ਬੈਨ ਲਿਫਟ ਹੋਇਆ ਤੇ ਸਕੇਪੀਆ ਨੇ ਫਿਰ ਤੋਂ ਨਵੇਂ ਕਸਟਮਰ ਔਨ ਬੋਰਡ ਕਰਨੇ ਸ਼ੁਰੂ ਕਰ ਦਿੱਤੇ। ਤੁਸੀਂ ਦੇਖਿਆ ਹੋਵੇਗਾ ਜਿਹੜੇ ਕ੍ਰੀਏਟਰਸ ਦੀਆਂ ਵੀਡੀਓਜ਼ ਨੇ, ਉਹ ਵੀ ਤੁਸੀਂ ਮੋਸਟਲੀ ਉਸ ਤੋਂ ਬਾਅਦ ਹੀ ਦੇਖਣੀਆਂ ਸ਼ੁਰੂ ਕੀਤੀਆਂ ਹੋਣਗੀਆਂ। ਹੁਣ ਇਹਦੇ ਨਾਲ ਤੁਹਾਨੂੰ ਕੀ ਫਰਕ ਪੈਂਦਾ ਹੈ? ਹੁਣ ਇੱਥੇ ਦੋ ਚੀਜ਼ਾਂ ਨੇ। ਪਹਿਲਾ ਤਾਂ ਹੈ ਬੈਕ ਐਂਡ। ਸਕੇਪੀਆ ਹੁਣ ਵੀ ਫੈਡਰਲ ਬੈਂਕ ਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਹੀ ਕਾਰਡ ਇਸ਼ੂ ਕਰ ਰਿਹਾ ਹੈ, ਤਾਂ ਇਸ ਕਾਰਡ ਦਾ ਜਿੰਨਾ ਵੀ ਬੈਕ ਐਂਡ ਹੈ ਵੀ ਇਹ ਕਾਰਡ ਕਿਹਨੂੰ ਮਿਲੇਗਾ, ਕੌਣ ਐਲੀਜੀਬਲ ਹੈ, ਕਿੰਨਾ ਵਿਆਜ ਲੱਗੇਗਾ, ਕਿੰਨੀ ਲਿਮਟ ਹੋਣੀ ਚਾਹੀਦੀ ਹੈ, ਇਹ ਸਾਰਾ ਕੁਝ ਫੈਡਰਲ ਬੈਂਕ ਮੈਨੇਜ ਕਰੇਗਾ। ਤੇ ਇਹਦਾ front end, customer onboarding, marketing ਜਾਂ ਫਿਰ ਉਸ ਤੋਂ ਬਾਅਦ ਮੈਂ ਟੈਕਨੋਲੋਜੀ ਦੀ ਗੱਲ ਕਰਾਂ, ਇਹ ਸਾਰਾ ਕੁਝ ਸਕੇਪੀਆ ਮੈਨੇਜ ਕਰੇਗਾ। ਤੇ ਇੱਕ ਚੀਜ਼ ਹੋਰ ਚੇਂਜ ਹੋਈ ਹੈ ਕਿ ਫੈਡਰਲ ਬੈਂਕ ਨੇ ਆਪਣੀ ਵਨ ਕਸਟਮਰ ਵਨ ਕਾਰਡ ਵਾਲੀ ਪਾਲਿਸੀ ਨੂੰ ਵੀ ਚੇਂਜ ਕਰਤਾ। ਹੁਣ ਇੱਕ ਕਸਟਮਰ ਮਲਟੀਪਲ ਫੈਡਰਲ ਬੈਂਕ ਦੇ ਜਿਹੜੇ ਕਾਰਡਸ ਨੇ ਉਹ ਰੱਖ ਸਕਦਾ ਹੈ। ਚਲੋ, ਬੈਕਗ੍ਰਾਉਂਡ ਬਹੁਤ ਹੋ ਗਿਆ, ਹੁਣ ਥੋੜਾ ਮੇਨ ਮੁੱਦੇ ਦੀ ਗੱਲ ਕਰਦੇ ਹਾਂ। ਸੋ ਪਹਿਲਾਂ ਆਪਾਂ ਕੁਝ ਉਹ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਸਕੇਪੀਆ ਕ੍ਰੈਡਿਟ ਕਾਰਡ ਨੂੰ ਅਟਰੈਕਟਿਵ ਬਣਾਉਂਦੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ life time free credit card. Scapia ਇੱਕ life time free credit card ਹੈ, ਇਹਦੀ ਕੋਈ ਜੁਆਇਨਿੰਗ ਫੀਸ ਨਹੀਂ ਹੈ, ਕੋਈ ਐਨੂਅਲ ਫੀਸ ਨਹੀਂ ਹੈ ਤੇ ਇਹ ਇਹਦਾ ਸਭ ਤੋਂ ਵੱਡਾ ਪ੍ਰੋ ਹੈ, simple and clear. Pro number 2 ਹੈ ਵੀ ਇਸ ਕਾਰਡ ਨੂੰ ਆਨਲਾਈਨ, ਆਫਲਾਈਨ ਕਿਤੇ ਵੀ ਯੂਜ਼ ਕਰਨ ਤੇ ਹਰ 100 ਰੁਪਏ ਸਪੈਂਡ ਕਰਨ ਤੇ ਤੁਹਾਨੂੰ 10 ਸਕੈਪੀਆ ਕੋਇਨਸ ਮਿਲਦੇ ਆ ਤੇ ਇੱਕ ਸਕੈਪੀਆ ਕੋਇਨ ਦੀ ਵੈਲਿਊ ਹੁੰਦੀ ਹੈ 0.2 ਪੈਸੇ। ਜੇਕਰ ਇਹਨੂੰ ਵੈਲਿਊ ਦੇ ਵਿੱਚ ਕਨਵਰਟ ਕਰੀਏ ਤਾਂ 2% ਬਣਦਾ ਹੈ। ਪਰ ਜੇਕਰ ਤੁਸੀਂ ਇਸ ਕਾਰਡ ਦੇ ਨਾਲ ਟਰੈਵਲਿੰਗ ਲਈ ਯੂਜ਼ ਕਰਦੇ ਹੋ, for example flight booking, hotel booking, ਜਾਂ ਫਿਰ ਉਹ ਵੀ ਉਹਨਾਂ ਦੀ ਐਪ ਤੋਂ ਬੁੱਕ ਕਰਦੇ ਹੋ, ਤਾਂ ਹਰ 100 ਰੁਪਏ ਸਪੈਂਡ ਕਰਨ ਤੇ ਤੁਹਾਨੂੰ 20 ਸਕੈਪੀਆ ਕੋਇਨਸ ਮਿਲਦੇ ਆ। ਹੁਣ ਜੇਕਰ ਇਹਨੂੰ ਵੈਲਿਊ ਦੇ ਵਿੱਚ ਕਨਵਰਟ ਕਰੀਏ ਤਾਂ ਸਿੱਧਾ ਸਿੱਧਾ 4% ਬਣਦਾ ਹੈ। ਇੱਕ life time free credit card ਤੇ 4% ਦਾ ਰਿਵਾਰਡ ਰੇਟ ਕਾਫੀ ਵਧੀਆ ਹੈ। ਪ੍ਰੋ ਨੰਬਰ 3 ਹੈ ਜ਼ੀਰੋ ਫੋਰੈਕਸ ਮਾਰਕਅਪ ਚਾਰਜੇਸ ਤੇ ਇੱਕ ਪ੍ਰੋਪਰ ਟਰੈਵਲ ਕਾਰਡ ਦਾ ਫੀਚਰ ਹੈ। ਇਸ ਕਾਰਡ ਤੇ ਤੁਹਾਨੂੰ ਜ਼ੀਰੋ ਫੋਰੈਕਸ ਮਾਰਕਅਪ ਚਾਰਜੇਸ ਲੱਗਦੇ ਆ। ਨਾਰਮਲੀ ਕਾਰਡਸ ਤੇ ਕੀ ਹੁੰਦਾ ਕਿ 3 3.5% ਦੇ ਚਾਰਜੇਸ ਲੱਗਦੇ ਨੇ। ਸੋ ਜੇਕਰ ਤੁਸੀਂ ਇੰਟਰਨੈਸ਼ਨਲੀ ਟਰੈਵਲ ਕਰਦੇ ਹੋ ਤਾਂ ਇਹ ਕਾਰਡ ਤੁਹਾਡਾ ਕਾਫੀ ਖਰਚਾ ਬਚਾ ਸਕਦਾ ਹੈ। ਪ੍ਰੋ ਨੰਬਰ 4 ਕਿ ਇਸ ਕਾਰਡ ਦੇ ਨਾਲ ਤੁਹਾਨੂੰ ਅਨਲਿਮਟਿਡ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦਾ ਹੈ। ਇਹ ਜਿਹੜਾ ਫੀਚਰ ਹੈ, ਇਹ ਨਾਰਮਲੀ ਤੁਹਾਨੂੰ ਪ੍ਰੀਮੀਅਮ ਕਾਰਡਸ ਤੇ ਦੇਖਣ ਨੂੰ ਮਿਲਦਾ ਹੈ, ਪਰ ਇੱਕ life time free credit card ਦੇ ਤੌਰ ਤੇ ਇਦਾਂ ਦਾ ਫੀਚਰ ਦੇਖਣਾ ਹਾਈਲੀ ਐਪਰੀਸ਼ੀਏਟਡ ਹੈ।
ਪਰ ਇਸ ਚੀਜ਼ ਨੂੰ ਲੈਣ ਦੇ ਲਈ ਨਾ ਕੁਝ ਟਰਮਸ ਤੇ ਕੰਡੀਸ਼ਨਸ ਨੇ, ਉਹਨਾਂ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਸੋ ਹੁਣ ਤੱਕ ਜੇਕਰ ਦੇਖਿਆ ਜਾਵੇ, ਲਾਈਫ ਟਾਈਮ ਫ੍ਰੀ ਕਾਰਡ ਮਿਲ ਰਿਹਾ, 4% ਦਾ ਰਿਵਾਰਡ ਰੇਟ ਹੈ, zero forex markup charges, unlimited domestic lounge access, ਮਤਲਬ ਇੱਕ ਸੁਪੀਰੀਅਰ ਕੰਬੀਨੇਸ਼ਨ ਕਹਿ ਸਕਦੇ ਹੋ ਤੁਸੀਂ। ਪਰ ਹਜੇ ਵੀਡੀਓ ਬੰਦ ਨਾ ਕਰਿਓ, ਕਿਉਂਕਿ ਹਜੇ ਕਹਾਣੀ ਬਾਕੀ ਹੈ। ਮੈਂ ਸਟਾਰਟਿੰਗ 'ਚ ਕਿਹਾ ਸੀ ਵੀ ਅਸੀਂ ਉਹ ਚੀਜ਼ਾਂ ਵੀ ਦੇਖਦੇ ਹਾਂ ਜਿਹੜੀਆਂ ਸਾਡੀਆਂ ਅੱਖਾਂ ਤੋਂ ਓਹਲੇ ਰਹਿ ਜਾਂਦੀਆਂ ਨੇ। ਸੋ ਹੁਣ ਅੱਗੇ ਗੱਲ ਕਰਦੇ ਹਾਂ ਕੁਝ ਕੈਚਸ ਦੀ, ਜੋ ਸ਼ਾਇਦ ਅਸੀਂ ਇੰਨਾ ਧਿਆਨ ਨਹੀਂ ਦਿੰਦੇ। ਸੋ ਕੈਚ ਨੰਬਰ 1 ਹੈ ਐਲੀਜੀਬਿਲਟੀ ਕ੍ਰਾਈਟੇਰੀਆ। ਇਹ ਜਿਹੜਾ ਸਕੇਪੀਆ ਕ੍ਰੈਡਿਟ ਕਾਰਡ ਦਾ ਐਲੀਜੀਬਿਲਟੀ ਕ੍ਰਾਈਟੇਰੀਆ ਨਾ, ਇਹ ਥੋੜਾ ਜਿਹਾ ਅਜੀਬੋ ਗਰੀਬ ਹੈ। ਫੋਰ ਐਗਜ਼ਾਮਪਲ, ਪਹਿਲੇ ਨੰਬਰ ਤੇ ਆਉਂਦਾ ਫੈਡਰਲ ਬੈਂਕ ਦਾ ਰੂਲ। ਫੈਡਰਲ ਬੈਂਕ ਦੇ ਅਕੋਰਡਿੰਗ ਜੇਕਰ ਤੁਸੀਂ ਆਲਰੇਡੀ ਫੈਡਰਲ ਬੈਂਕ ਦੇ ਐਗਜ਼ਿਸਟਿੰਗ ਕਸਟਮਰ ਹੋ, ਤੁਹਾਡੇ ਕੋਲ ਫੈਡਰਲ ਬੈਂਕ ਦਾ ਕੋਈ ਕ੍ਰੈਡਿਟ ਕਾਰਡ ਹੈ ਜਾਂ ਫਿਰ ਉਹਨਾਂ ਦਾ ਕੋਈ ਕੋ ਬ੍ਰਾਂਡਡ ਕ੍ਰੈਡਿਟ ਕਾਰਡ ਹੈ, ਜਿੱਦਾਂ ਕਿ ਵਨ ਕਾਰਡ ਹੋ ਗਿਆ, ਜੁਪੀਟਰ ਹੋ ਗਿਆ, ਜਾਂ ਫਿਰ ਕੋਈ ਪਰਸਨਲ ਲੋਨ ਚੱਲ ਰਿਹਾ, ਤਾਂ ਤੁਹਾਨੂੰ ਸਕੇਪੀਆ ਕ੍ਰੈਡਿਟ ਕਾਰਡ ਨਹੀਂ ਮਿਲੇਗਾ। ਆਈ ਨੋ ਕਿ ਥੋੜਾ ਜਿਹਾ ਅਜੀਬ ਲੱਗ ਰਿਹਾ ਕਿਉਂਕਿ ਫੈਡਰਲ ਬੈਂਕ ਨੇ ਆਪਣੀ ਵਨ ਕਾਰਡ ਵਨ ਕਸਟਮਰ ਵਾਲੀ ਪਾਲਿਸੀ ਨੂੰ ਆਲਰੇਡੀ ਚੇਂਜ ਕਰਤਾ ਹੈ, ਬਟ I don't know ਕਿ ਹਜੇ ਤੱਕ ਵੀ ਇਹ ਰੂਲ ਕਿਉਂ ਹੈ। ਦੂਸਰੇ ਨੰਬਰ ਤੇ ਆ ਜਾਂਦਾ ਏਜ ਰੂਲ। ਸਕੇਪੀਆ ਕ੍ਰੈਡਿਟ ਕਾਰਡ ਲੈਣ ਲਈ ਤੁਹਾਡੀ ਘੱਟੋ ਘੱਟ ਉਮਰ 23 ਸਾਲ ਹੋਣੀ ਚਾਹੀਦੀ ਹੈ। ਮਤਲਬ ਕਿ ਇਹ ਕਾਰਡ ਸਟੂਡੈਂਟਸ ਲਈ ਤਾਂ ਬਿਲਕੁਲ ਨਹੀਂ ਬਣਿਆ। ਪ੍ਰਾਇਮਰਲੀ ਇਹ ਕਾਰਡ ਸੈਲਰੀਡ EMPLOYEES ਨੂੰ ਟਾਰਗੇਟ ਕਰਦਾ ਹੈ ਤੇ ਤੁਹਾਡੀ ਘੱਟੋ ਘੱਟ 5 ਲੱਖ ਪਰ ਐਨਮ ਸੈਲਰੀ ਹੋਣੀ ਚਾਹੀਦੀ ਹੈ ਇਸ ਕਾਰਡ ਨੂੰ ਲੈਣ ਦੇ ਲਈ। ਤੀਸਰੇ ਨੰਬਰ ਤੇ ਆਉਂਦਾ ਹੈ ਦਾ ਸਿਬਿਲ ਇਨਕੁਆਇਰੀ ਰੂਲ, ਤੇ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਪਿਛਲੇ 6 ਮਹੀਨਿਆਂ ਦੇ ਵਿੱਚ ਤੁਹਾਡੀਆਂ 5 ਤੋਂ ਜ਼ਿਆਦਾ ਸਿਬਿਲ ਇਨਕੁਆਇਰੀਜ਼ ਨੇ, ਤਾਂ ਤੁਹਾਨੂੰ ਇਹ ਕਾਰਡ ਨਹੀਂ ਮਿਲੇਗਾ। ਫਿਰ ਫਰਕ ਨਹੀਂ ਪੈਂਦਾ ਬੇਸ਼ੱਕ ਤੁਹਾਡਾ ਸਿਬਲ ਸਕੋਰ 850 ਕਿਉਂ ਨਾ ਹੋਵੇ, ਤੁਹਾਡੀ ਮਹੀਨੇ ਦੀ ਇਨਕਮ 1 ਲੱਖ ਰੁਪਏ ਕਿਉਂ ਨਾ ਹੋਵੇ, ਜੇਕਰ 5 ਤੋਂ ਜ਼ਿਆਦਾ ਇਨਕੁਆਇਰੀਜ਼ ਨੇ, ਤੁਹਾਡਾ ਕਾਰਡ ਰਿਜੈਕਟ ਹੋ ਜਾਏਗਾ। ਸੋ ਸਿੰਪਲ ਭਾਸ਼ਾ ਦੇ ਵਿੱਚ ਕਿਹਾ ਜਾਵੇ, ਜਿਹੜਾ ਸਕੇਪੀਆ ਕ੍ਰੈਡਿਟ ਕਾਰਡ ਹੈ, ਉਹਨਾਂ ਨੂੰ ਕ੍ਰੈਡਿਟ ਹੰਗਰੀ ਲੋਕ ਨਹੀਂ ਚਾਹੀਦੇ, ਉਹਨਾਂ ਨੂੰ ਸਟੇਬਲ ਪ੍ਰੋਫਾਈਲਸ ਚਾਹੀਦੀਆਂ ਨੇ। ਹੁਣ ਕੈਚ ਨੰਬਰ 2 ਹੈ ਦਾ ਅਨਲਿਮਟਿਡ ਲਾਉਂਜ ਐਕਸੈਸ ਟ੍ਰੈਪ। ਹੁਣ ਸਕੇਪੀਆ ਕਹਿੰਦਾ ਹੈ ਵੀ ਤੁਹਾਨੂੰ ਇੱਥੇ ਅਨਲਿਮਟਿਡ ਲਾਉਂਜ ਐਕਸੈਸ ਮਿਲੇਗਾ, ਤੇ ਗੱਲ ਸਹੀ ਵੀ ਹੈ, 40-50 ਸ਼ਹਿਰਾਂ ਦੇ ਵਿੱਚ ਇਹ ਐਕਸੈਸ ਮਿਲਦਾ ਵੀ ਹੈ। ਦਿੱਲੀ, ਮੁੰਬਈ ਦੇ ਵਿੱਚ ਤਾਂ ਮਲਟੀਪਲ ਲੌਂਜਸ ਦਾ ਐਕਸੈਸ ਮਿਲਦਾ, ਪਰ ਇਹ ਜਿਹੜਾ ਐਕਸੈਸ ਹੈ, ਕੰਡੀਸ਼ਨਲ ਹੈ। ਕੰਡੀਸ਼ਨ ਨੰਬਰ 1 ਹੈ ਕਿ ਤੁਹਾਨੂੰ ਮਹੀਨੇ ਦਾ ਇਸ ਕਾਰਡ ਤੋਂ 10,000 ਰੁਪਏ ਖਰਚ ਕਰਨੇ ਪੈਣਗੇ, ਤੇ ਜੇਕਰ ਰੁਪਏ ਵੇਰੀਐਂਟ ਹੈ ਤਾਂ 15,000 ਰੁਪਏ ਖਰਚ ਕਰਨੇ ਪੈਣਗੇ। ਹੁਣ ਜਿਸ ਕੈਟਾਗਰੀ ਨੂੰ ਇਹ ਟਾਰਗੇਟ ਕਰ ਰਿਹਾ ਹੈ, ਉਹਦੇ ਵਿੱਚ ਕ੍ਰੈਡਿਟ ਕਾਰਡ ਤੋਂ ਮਹੀਨੇ ਦਾ 10-15 ਹਜ਼ਾਰ ਖਰਚ ਕਰਨਾ ਜਸਟੀਫਾਈਡ ਨਹੀਂ ਹੈ। ਤੁਸੀਂ ਆਪ ਹੀ ਸੋਚੋ ਵੀ ਜੇਕਰ ਤੁਹਾਡੀ ਸੈਲਰੀ ਸਾਲ ਦੀ 6 ਲੱਖ ਹੈ, ਤੁਸੀਂ ਮਹੀਨੇ ਦਾ 10-15 ਹਜ਼ਾਰ ਖਰਚ ਕਰੋਗੇ, ਉਹ ਵੀ ਕ੍ਰੈਡਿਟ ਕਾਰਡ ਤੋਂ? ਹੁਣ ਕੰਡੀਸ਼ਨ ਨੰਬਰ 2 ਹੈ ਵੇਟਿੰਗ ਪੀਰੀਅਡ। ਮੰਨ ਲਓ ਤੁਹਾਡਾ ਜਿਹੜਾ ਬਿਲਿੰਗ ਸਾਈਕਲ ਹੈ, ਉਹ 1 ਤਰੀਕ ਤੋਂ ਲੈ ਕੇ, 1 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਹੈ, ਤੇ ਇਹਦੇ ਵਿੱਚ ਤੁਸੀਂ 10-15 ਹਜ਼ਾਰ ਖਰਚ ਕਰ ਲਿਆ। ਹੁਣ ਤੁਹਾਡਾ ਜਿਹੜਾ ਲੌਂਜ ਐਕਸੈਸ ਹੈ, ਉਹ ਤੁਹਾਨੂੰ ਕਦੋਂ ਮਿਲੇਗਾ? 1 ਨਵੰਬਰ ਨੂੰ? ਨਹੀਂ ਨਹੀਂ, ਉਹ ਤੁਹਾਡਾ ਬਿਲਿੰਗ ਸਾਈਕਲ ਪੂਰਾ ਹੋਣ ਦੇ 3 ਤੋਂ 5 ਵਰਕਿੰਗ ਡੇਜ਼ ਦੇ ਬਾਅਦ ਮਿਲਦਾ। ਸੋ ਜੇਕਰ ਤੁਸੀਂ ਬਹੁਤ ਫ੍ਰੀਕੁਐਂਟ ਟਰੈਵਲਰ ਹੋ, ਮਤਲਬ ਤੁਹਾਡੀ ਜਿਹੜੀ ਫਲਾਈਟਸ ਨੇ ਉਹ ਮੋਸਟਲੀ ਬਿਲਿੰਗ ਸਾਈਕਲ ਦੇ ਬਿਲਕੁਲ ਸ਼ੁਰੂਆਤ ਦੇ ਵਿੱਚ ਹੁੰਦੀਆਂ ਨੇ, ਤਾਂ ਇਹ ਜਿਹੜਾ ਅਨਲਿਮਟਿਡ ਲੌਂਜ ਐਕਸੈਸ ਹੈ, ਤੁਹਾਡੇ ਕਿਸੇ ਕੰਮ ਦਾ ਨਹੀਂ ਹੈ। ਹੁਣ ਕੈਚ ਨੰਬਰ 3 ਹੈ ਦਾ ਰਿਵਾਰਡ ਐਕਸਕਲੂਜਨ। ਤੁਹਾਨੂੰ ਯਾਦ ਹੋਏਗਾ, ਮੈਂ ਤੁਹਾਨੂੰ ਕਿਹਾ ਸੀ ਵੀ 4% ਰਿਵਾਰਡ ਰੇਟ ਟਰੈਵਲ ਤੇ ਬਾਕੀ ਖਰਚਿਆਂ ਤੇ 2% ਦਾ ਰਿਵਾਰਡ ਰੇਟ ਮਿਲਦਾ ਹੈ। ਪਰ ਹੁਣ ਆਪਾਂ ਦੇਖਦੇ ਹਾਂ ਵੀ ਕਿਹੜੀ ਕੈਟਾਗਰੀ ਹੈ ਜਿੱਥੇ ਤੁਹਾਨੂੰ ਜ਼ੀਰੋ ਸਕੇਪੀਆ ਕੋਇਨਸ ਮਿਲਣਗੇ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ international spends. Zero forex markup fees ਹੈ, ਬਟ ਰਿਵਾਰਡਸ ਵੀ ਜ਼ੀਰੋ ਨੇ। Rent payments, education payment, crypto, forex transaction ਤੇ ਟੈਕਸ ਪੇਮੈਂਟ। ਹੁਣ ਇੱਕ ਟਰੈਵਲ ਕ੍ਰੈਡਿਟ ਕਾਰਡ ਤੇ ਤੁਹਾਨੂੰ ਇੰਟਰਨੈਸ਼ਨਲ ਸਪੈਂਡਸ ਤੇ ਕੋਈ ਰਿਵਾਰਡ ਨਹੀਂ ਮਿਲ ਰਿਹਾ, ਇਹ ਚੀਜ਼ ਦੇਖਣ 'ਚ ਥੋੜੀ ਅਜੀਬ ਲੱਗ ਰਹੀ ਹੈ। ਹੁਣ ਇਸ ਤੋਂ ਇਲਾਵਾ ਯੂਟਿਲਿਟੀ ਤੇ ਟੈਲੀਕਾਮ ਦੇ ਖਰਚਿਆਂ ਦੀ ਜੇਕਰ ਗੱਲ ਕਰੀਏ, ਤਾਂ ਉੱਥੇ ਤੁਹਾਨੂੰ ਰਿਵਾਰਡ ਪੁਆਇੰਟਸ ਤਾਂ ਮਿਲਦੇ ਨੇ, ਬਟ ਸਿਰਫ 20,000 ਦੇ ਖਰਚੇ ਤੱਕ ਹੀ ਮਿਲਦੇ ਨੇ। ਉਸ ਤੋਂ ਉੱਪਰ ਜੇਕਰ ਖਰਚਾ ਕਰਦੇ ਹੋ ਤਾਂ ਜ਼ੀਰੋ ਰਿਵਾਰਡ ਪੁਆਇੰਟਸ ਮਿਲਦੇ ਨੇ।
ਬਟ ਦੇਖਿਆ ਜਾਵੇ ਤਾਂ ਇਹ ਸਟੈਂਡਰਡ ਰੂਲ ਹੈ, ਅੱਜ ਕੱਲ੍ਹ ਆਲਮੋਸਟ ਸਾਰੇ ਹੀ ਕ੍ਰੈਡਿਟ ਕਾਰਡ ਨੇ ਜਿਨ੍ਹਾਂ ਨੇ ਇਸ ਕੈਟਾਗਰੀ ਤੇ ਤੁਹਾਨੂੰ ਰਿਵਾਰਡਸ ਦੇਣੇ ਬੰਦ ਕਰਤੇ ਆ। This is still acceptable. ਹੁਣ ਕੈਚ ਨੰਬਰ 4 ਹੈ ਦਾ ਰਿਡੈਂਪਸ਼ਨ ਲੌਕ ਇਨ। ਹੁਣ ਇੱਥੇ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜੇ ਪੁਆਇੰਟਸ ਤੁਸੀਂ ਕਮਾਉਂਦੇ ਹੋ, ਜੇਕਰ ਤੁਸੀਂ ਇੱਕ ਸਾਲ ਤੱਕ ਆਪਣਾ ਕਾਰਡ ਯੂਜ਼ ਨਹੀਂ ਕਰਦੇ ਤਾਂ ਉਹ ਪੁਆਇੰਟ ਐਕਸਪਾਇਰ ਹੋ ਜਾਣਗੇ। ਤੇ ਹੁਣ ਮੈਨੂੰ ਸਹੀ ਦੱਸਾਂ ਨਾ, ਇਹ ਇੱਕ ਸਾਲ ਦਾ ਟਾਈਮ ਥੋੜ੍ਹਾ ਜਿਹਾ ਘੱਟ ਲੱਗਿਆ, ਕਿਉਂਕਿ ਜਨਰਲੀ ਜਿਹੜੇ ਕਾਰਡਸ ਹੁੰਦੇ ਨੇ ਉਹ ਤੁਹਾਨੂੰ 2 ਸਾਲ ਦਾ ਟਾਈਮ ਦਿੰਦੇ ਨੇ। ਹੁਣ ਤਾਂ ਕੁਝ ਕੁਝ ਕੰਪਨੀਆਂ ਇਹ ਵੀ ਆ ਚੁੱਕੀਆਂ ਨੇ ਜਿਹੜੀਆਂ ਤੁਹਾਨੂੰ ਪੁਆਇੰਟਸ 'ਤੇ ਲਾਈਫ ਟਾਈਮ ਨੋ ਐਕਸਪਾਇਰੀ ਦਾ ਆਪਸ਼ਨ ਦੇ ਦਿੰਦੀਆਂ ਨੇ। ਦੂਜਾ ਪੁਆਇੰਟ ਇਹ ਹੈ ਵੀ ਸਕੇਪੀਆ ਕੋਇਨਸ 'ਤੇ ਜਿਹੜੇ ਤੁਸੀਂ ਪੁਆਇੰਟਸ ਕਮਾਓਗੇ, ਉਹਨੂੰ ਤੁਸੀਂ ਸਕੇਪੀਆ ਐਪ 'ਤੇ ਹੀ ਯੂਜ਼ ਕਰ ਪਾਓਗੇ, ਉਹ ਵੀ ਸਿਰਫ ਟਰੈਵਲ ਬੁਕਿੰਗ ਦੇ ਲਈ। ਨਾ ਤਾਂ ਤੁਸੀਂ ਉਹਨਾਂ ਨੂੰ ਕੈਸ਼ ਦੇ ਵਿੱਚ ਕਨਵਰਟ ਕਰ ਪਾਓਗੇ ਤੇ ਨਾ ਹੀ ਕੋਈ Amazon ਦਾ ਤੁਸੀਂ ਵਾਊਚਰ ਖਰੀਦ ਪਾਓਗੇ। ਮਤਲਬ ਤੁਸੀਂ ਉਹਨਾਂ ਦੇ ਈਕੋਸਿਸਟਮ ਦੇ ਵਿੱਚ ਹੀ ਲੌਕ ਹੋ ਕੇ ਰਹਿ ਜਾਓਗੇ। ਹੁਣ ਤੁਸੀਂ ਆਪ ਹੀ ਸੋਚੋਗੇ ਫਾਇਦਾ ਕੀ, ਓਨਾ ਤਾਂ ਤੁਸੀਂ ਰਿਵਾਰਡਸ ਦੇ ਵਿੱਚ ਬਚਾਉਣਾ ਨਹੀਂ ਹੈ ਜਿੰਨਾ ਤੁਹਾਡਾ ਅਪਫਰੰਟ ਖਰਚਾ ਹੋ ਜਾਏਗਾ। ਪਰ ਸਹੀ ਦੱਸਾਂ ਤਾਂ ਇਹਨਾਂ ਦਾ ਈਕੋਸਿਸਟਮ ਇੱਦਾਂ ਹੀ ਹੈ, ਇੱਥੇ ਜਿਹੜੇ ਤੁਸੀਂ ਕੋਇਨਸ ਕਮਾਓਗੇ ਉਹ ਤੁਹਾਨੂੰ ਸਕੇਪੀਆ ਐਪ 'ਤੇ ਹੀ ਖਰਚ ਕਰਨੇ ਪੈਣਗੇ। ਫੋਰ ਐਗਜ਼ਾਮਪਲ, ਤੁਸੀਂ ਸਕੇਪੀਆ ਐਪ ਤੋਂ ਕੋਈ ਫਲਾਈਟ ਬੁੱਕ ਕਰਦੇ ਹੋ ਜਿਹੜੀ ਤੁਹਾਨੂੰ MMT ਜਾਂ ਫਿਰ Paytm ਤੋਂ 500 ਹਜ਼ਾਰ ਰੁਪਏ ਮਹਿੰਗੀ ਪੈ ਰਹੀ ਹੈ। ਹੁਣ ਉਹ ਤੁਹਾਡਾ 2-4% ਦਾ ਜਿਹੜਾ ਰਿਵਾਰਡ ਰੇਟ ਆ ਉਹ ਕੀ ਹੀ ਕਰ ਲੇਗਾ ਜੇਕਰ ਤੁਹਾਡੀ ਅਪਫਰੰਟ ਕਾਸਟ ਹੀ ਉਸ ਤੋਂ ਜ਼ਿਆਦਾ ਆ ਰਹੀ ਹੈ। ਸੋ ਸਹੀ ਦੱਸਾਂ ਤਾਂ ਇਹਨਾਂ ਜਿਹੜਾ ਰਿਵਾਰਡ ਸਿਸਟਮ ਹੈ ਨਾ, ਉਹ ਥੋੜ੍ਹਾ ਜਿਹਾ ਮੈਨੂੰ ਰਿਸਟ੍ਰਿਕਟਿਵ ਲੱਗਿਆ। ਹੁਣ ਕੈਚ ਨੰਬਰ 5 ਹੈ ਹਿਡਨ ਚਾਰਜਸ, ਤੇ ਇਹ ਮੇਰਾ ਫੇਵਰੇਟ ਸੈਕਸ਼ਨ ਹੈ, ਕਿਉਂਕਿ ਬੋਲਣ ਨੂੰ ਤਾਂ Scapia card life time free ਹੈ, ਬਟ ਤੁਸੀਂ ਇੱਕ ਛੋਟੀ ਜਿਹੀ ਗਲਤੀ ਕਰਨੀ ਹੈ ਤੇ ਤੁਹਾਨੂੰ ਭਰ ਭਰ ਕੇ ਚਾਰਜਸ ਲੱਗਣਗੇ। ਸਭ ਤੋਂ ਪਹਿਲੇ ਨੰਬਰ 'ਤੇ ਆਉਂਦੇ ਆ ਲੇਟ ਪੇਮੈਂਟ ਚਾਰਜਸ। ਜੇਕਰ ਤੁਸੀਂ ਪੇਮੈਂਟ ਲੇਟ ਕਰਦੇ ਹੋ ਤਾਂ ਤੁਹਾਨੂੰ ਲੇਟ ਪੈਨਲਟੀ ਤਾਂ ਲੱਗੇਗੀ, ਜੋ ਕਿ 1000 ਰੁਪਏ ਤੱਕ ਜਾ ਸਕਦੀ ਹੈ, ਤੇ ਇਸ ਤੋਂ ਇਲਾਵਾ ਤੁਹਾਨੂੰ 41.88% ਤੱਕ ਦਾ ਵਿਆਜ ਵੀ ਲੱਗੇਗਾ। ਉਸ ਤੋਂ ਬਾਅਦ ਹੈ EMI charges. ਜੇਕਰ ਤੁਸੀਂ ਸਕੇਪੀਆ ਐਪ 'ਤੇ 3 ਮਹੀਨੇ ਦੀ ਨੋ ਕਾਸਟ EMI ਕਰਦੇ ਹੋ ਫਿਰ ਤਾਂ ਠੀਕ ਹੈ, ਬਟ ਜੇਕਰ ਤੁਸੀਂ 6, 9, 12 ਮਹੀਨੇ ਦੀ ਕਿਸ਼ਤ ਕਰਦੇ ਹੋ ਤਾਂ ਤੁਹਾਨੂੰ 16% ਤੱਕ ਵਿਆਜ ਲੱਗੇਗਾ। ਤੇ ਤੀਸਰਾ ਹੈ ਸਭ ਤੋਂ ਵਰਸਟ ਚਾਰਜਸ, ਕੈਸ਼ ਕਢਵਾਉਣਾ। ਜੇਕਰ ਤੁਸੀਂ ਆਪਣੇ ਇਸ ਕਾਰਡ ਦੇ ਨਾਲ ATM ਤੋਂ ਕੈਸ਼ ਕਢਵਾਉਂਦੇ ਹੋ, ਜੋ ਕਿ ਤੁਹਾਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ, ਤਾਂ ਉਹਦੇ 'ਤੇ ਕਿੱਦਾਂ ਦੇ ਚਾਰਜਸ ਲੱਗਦੇ ਆ? ਸਭ ਤੋਂ ਪਹਿਲੀ ਚੀਜ਼, ਜਿੰਨਾ ਤੁਸੀਂ ਅਮਾਉਂਟ ਕਢਵਾਓਗੇ ਉਹਦਾ 2.5% ਜਾਂ ਫਿਰ ਮਿਨੀਮਮ 500 ਰੁਪਏ, ਦੋਨਾਂ 'ਚੋਂ ਜਿਹੜਾ ਵੀ ਜ਼ਿਆਦਾ ਹੋਏਗਾ ਉਹ ਤੁਹਾਨੂੰ ਚਾਰਜਸ ਲੱਗਣਗੇ। ਤੇ ਇਹਨਾਂ ਦਾ ਇਹ ਮਿਨੀਮਮ 500 ਨਾ ਬਹੁਤ ਜ਼ਿਆਦਾ ਹੁੰਦਾ ਹੈ। ਫੋਰ ਐਗਜ਼ਾਮਪਲ, ਤੁਹਾਨੂੰ ਐਮਰਜੈਂਸੀ ਆ ਗਈ, ਤੁਸੀਂ ਕਾਰਡ ਦੇ ਨਾਲ 2000 ਰੁਪਏ ਕੈਸ਼ ਕਢਵਾਏ। ਹੁਣ 2000 ਦਾ 2.5% ਕਿੰਨਾ ਬਣਦਾ? 50 ਰੁਪਏ। ਬਟ ਤੁਹਾਨੂੰ ਮਿਨੀਮਮ 500 ਰੁਪਏ ਚਾਰਜਸ ਲੱਗਣਗੇ। 2000 ਰੁਪਏ ਕਢਵਾਉਣ 'ਤੇ ਸਿੱਧਾ ਸਿੱਧਾ 500, ਤੇ ਇਹਦੀ ਜੇ ਟੋਟਲ ਫੀਸ ਹੋ ਗਈ ਨਾ, ਉਹ ਤਾਂ 25% ਹੋ ਗਈ। ਹੁਣ ਇਹ ਲੁੱਟ ਨਹੀਂ ਤਾਂ ਹੋਰ ਕੀ ਆ? ਉਸ ਤੋਂ ਬਾਅਦ ਹੈ ਕਨਵੀਨੀਅੰਸ ਫੀਸ। ਜੇਕਰ ਤੁਸੀਂ ਯੂਟਿਲਿਟੀ ਜਾਂ ਫਿਰ ਟੈਲੀਕਾਮ 'ਤੇ ਇੱਕ ਬਿਲਿੰਗ ਸਾਈਕਲ ਦੇ ਵਿੱਚ 50,000 ਤੋਂ ਵੱਧ ਖਰਚ ਕਰਦੇ ਹੋ ਤਾਂ ਤੁਹਾਨੂੰ 1% ਕਨਵੀਨੀਅੰਸ ਫੀਸ ਲੱਗੇਗੀ, ਤੇ ਸੇਮ ਹੀ ਫਿਊਲ 'ਤੇ ਵੀ। ਉਸ ਤੋਂ ਬਾਅਦ ਹੈ ਇਨਐਕਟੀਵਿਟੀ ਫੀਸ। ਜੇਕਰ ਇਸ ਕਾਰਡ ਨੂੰ ਤੁਸੀਂ ਇੱਕ ਸਾਲ ਤੱਕ, ਮਤਲਬ ਕਿ 365 ਦਿਨ ਤੱਕ ਯੂਜ਼ ਨਹੀਂ ਕਰਦੇ, ਤਾਂ ਤੁਹਾਡੇ ਜਿੰਨੇ ਵੀ ਸੇਵ ਸਕੈਪੀਆ ਕੋਇਨਸ ਨੇ ਉਹ ਸਾਰੇ ਜ਼ੀਰੋ ਹੋ ਜਾਣਗੇ। ਸੱਚ ਦੱਸਾਂ ਤਾਂ ਇੱਦਾਂ ਦੇ 20 ਹੋਰ ਚਾਰਜਸ ਹੋਣਗੇ ਜਿਹੜੇ ਤੁਹਾਨੂੰ ਲਗਾਏ ਜਾਂਦੇ ਨੇ, ਬਟ ਮੈਨੂੰ ਜਿਹੜੇ ਮੇਨ ਮੇਨ ਲੱਗੇ ਉਹ ਮੈਂ ਤੁਹਾਨੂੰ ਦੱਸਤੇ। ਇਹ ਇਹਨਾਂ ਚਾਰਜਸ ਦੀ ਪੂਰੀ ਲਿਸਟ ਹੈ, ਤੁਸੀਂ ਪੌਜ਼ ਕਰਕੇ ਵੀ ਦੇਖ ਸਕਦੇ ਹੋ। ਚਲੋ ਹੁਣ ਫਾਈਨਲੀ ਇਹ ਦੇਖ ਲੈਂਦੇ ਹਾਂ ਵੀ ਕਿਹਨੂੰ ਇਹ ਕਾਰਡ ਲੈਣਾ ਚਾਹੀਦਾ ਤੇ ਕਿਹਨੂੰ ਨਹੀਂ ਲੈਣਾ ਚਾਹੀਦਾ। ਤਾਂ ਦੇਖੋ, ਕਾਰਡ ਦੀ ਜਿਹੜੀ ਆਫਰਿੰਗਸ ਹੈ ਉਹ ਕਲੀਅਰ ਹੈ, ਤੁਹਾਡੇ ਸਾਹਮਣੇ ਹੈ। ਇਹ ਕਾਰਡ ਕਲੀਅਰਲੀ ਟਰੈਵਲਰਸ ਨੂੰ ਕੇਟਰ ਕਰ ਰਿਹਾ, ਟਾਰਗੇਟ ਕਰ ਰਿਹਾ, ਸਪੈਸੀਫਿਕਲੀ ਦੇਖਿਆ ਜਾਵੇ ਤਾਂ ਡੋਮੈਸਟਿਕ ਟਰੈਵਲਰਸ ਨੂੰ।
ਸੋ ਜੇਕਰ ਤੁਸੀਂ ਇੱਕ ਇੱਦਾਂ ਦੇ ਪਰਸਨ ਹੋ ਜਿਹੜੇ ਕਿ ਸਾਲ ਦੇ ਵਿੱਚ 4 ਤੋਂ 5 ਵਾਰੀ ਡੋਮੈਸਟਿਕ ਫਲਾਈਟਸ ਲੈਂਦੇ ਹੋ, ਇੱਕ ਇੱਦਾਂ ਦੇ ਪਰਸਨ ਹੋ ਜਿਨ੍ਹਾਂ ਦਾ ਮਹੀਨੇ ਦਾ ਖਰਚਾ 10-15 ਹਜ਼ਾਰ ਕ੍ਰੈਡਿਟ ਕਾਰਡ ਤੋਂ ਹੋ ਜਾਂਦਾ ਹੈ ਤਾਂ ਕਿ ਜਿਹੜਾ ਤੁਹਾਡਾ ਲਾਉਂਜ ਐਕਸੈਸ ਆ ਉਹ ਅਨਲੌਕ ਹੋ ਸਕੇ, ਇੱਕ ਇੱਦਾਂ ਦੇ ਪਰਸਨ ਜਿਹਦੇ ਕੋਲ ਪਹਿਲਾਂ ਕੋਈ ਫੈਡਰਲ ਬੈਂਕ ਦਾ ਕੋਈ ਕੋ ਬ੍ਰਾਂਡਡ ਕ੍ਰੈਡਿਟ ਕਾਰਡ ਨਹੀਂ ਹੈ, ਜਿਵੇਂ ਕਿ ਵਨ ਕਾਰਡ ਵਗੈਰਾ ਹੋ ਗਿਆ, ਤੇ ਇੱਕ ਇੱਦਾਂ ਦੇ ਪਰਸਨ ਹੋ ਜਿਹੜੀ ਆਪਣੀ ਫੁੱਲ ਪੇਮੈਂਟ ਡਿਊ ਡੇਟ ਤੋਂ ਪਹਿਲਾਂ ਹੀ ਕਰ ਦਿੰਦਾ ਹੈ, ਤਾਂ ਡੈਫੀਨੇਟਲੀ ਇਹ ਕਾਰਡ ਤੁਹਾਡੇ ਲਈ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ ਜੇਕਰ ਤੁਸੀਂ ਇਹ ਕ੍ਰਾਈਟੇਰੀਆ ਮੀਟ ਕਰਦੇ ਹੋ। This card is good to be true for you. ਤੇ ਇਹਦਾ ਉਲਟਾ, ਜੇਕਰ ਤੁਸੀਂ ਇੱਕ ਸਟੂਡੈਂਟ ਹੋ, ਸਟੂਡੈਂਟ ਤਾਂ ਐਲੀਜੀਬਲ ਹੀ ਨਹੀਂ ਹੋਏਗਾ ਇਸ ਚੀਜ਼ ਲਈ। ਦੂਜਾ, ਜੇਕਰ ਤੁਸੀਂ ਬਹੁਤ ਜ਼ਿਆਦਾ ਇੰਟਰਨੈਸ਼ਨਲੀ ਟਰੈਵਲ ਕਰਦੇ ਹੋ, ਇੰਟਰਨੈਸ਼ਨਲ ਟਰੈਵਲਸ ਤੇ ਕੋਈ ਰਿਵਾਰਡ ਪੁਆਇੰਟ ਨਹੀਂ ਮਿਲਦਾ ਤੁਹਾਨੂੰ। ਇਨਫੈਕਟ ਜੇਕਰ ਤੁਸੀਂ ਡੋਮੈਸਟਿਕ ਦੇ ਵਿੱਚ ਵੀ ਬਹੁਤ ਫਰੀਕੁਐਂਟਲੀ ਟਰੈਵਲ ਕਰਦੇ ਹੋ ਤੇ ਬਹੁਤ ਜ਼ਿਆਦਾ ਫਰੀਕੁਐਂਟਲੀ ਤੁਸੀਂ ਲਾਉਂਜ ਐਕਸੈਸ ਯੂਜ਼ ਕਰਦੇ ਹੋ, ਤਾਂ ਵੀ ਮੈਂ ਤੁਹਾਨੂੰ ਇਹ ਕਾਰਡ ਰੈਕਮੈਂਡ ਨਹੀਂ ਕਰੂੰਗਾ, ਕਿਉਂਕਿ ਜਿਹੜਾ ਫ੍ਰੀ ਲਾਉਂਜ ਐਕਸੈਸ ਹੈ ਉਹ ਅਨਲੌਕ ਹੀ ਤੁਹਾਡੇ ਬਿਲਿੰਗ ਸਾਈਕਲ ਤੇ 3 ਤੋਂ 5 ਦਿਨ ਬਾਅਦ ਹੁੰਦਾ, ਤਾਂ ਇੰਨਾ ਕੁ ਤਾਂ ਟਰੈਕ ਕੌਣ ਹੀ ਰੱਖੇਗਾ। ਤੇ ਜੇਕਰ ਇਸ ਕ੍ਰਾਈਟੇਰੀਆ ਦੇ ਵਿੱਚ ਤੁਸੀਂ ਆਉਂਦੇ ਹੋ ਤਾਂ ਡੈਫੀਨਿਟਲੀ ਕਾਰਡ ਤੁਹਾਡੇ ਲਈ ਓਨਾ ਬੈਨੀਫੀਸ਼ੀਅਲ ਨਹੀਂ ਹੋਏਗਾ। ਹੁਣ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਵੀ ਆਮ ਸ਼ੋਰ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਏਗਾ ਕਿ ਕੰਪਨੀ ਆਪਣੀ ਆਫਰਿੰਗ ਘਟਾ ਦੇਗੀ, ਤੇ ਆਫਰਿੰਗ ਘਟਾਉਣ ਦੇ ਨਾਲ ਨਾਲ ਤੁਹਾਡੇ ਜਿਹੜੇ ਕਹਿ ਸਕਦੇ ਆ ਕਿ ਤੁਹਾਨੂੰ ਐਨੂਅਲ ਫੀਸ ਲੱਗਣੀ ਵੀ ਸ਼ੁਰੂ ਹੋ ਸਕਦੀ ਹੈ। ਇਸੇ ਲਈ ਮੈਂ ਇਹੀ ਚਾਹੂੰਗਾ ਕਿ ਮੈਂ ਹਜੇ ਇਹਨੂੰ ਦੇਖਾਂ ਤੇ ਹਜੇ ਸਿਰਫ ਵੇਟ ਕਰਾਂ, ਕਿਉਂਕਿ ਹਜੇ 5-6 ਮਹੀਨੇ ਹੋਰ ਹੋਏ ਆ ਇਸ ਕਾਰਡ ਨੂੰ ਦੁਬਾਰਾ ਤੋਂ ਲਾਂਚ ਹੋਏ। ਮਾਰਚ 2025 ਦੇ ਵਿੱਚ ਇਹ ਕਾਰਡ ਲਾਂਚ ਹੋਇਆ ਸੀ। ਅਗਲੇ 5-6 ਮਹੀਨਿਆਂ ਦੇ ਵਿੱਚ ਕਾਰਡ ਦੀ ਥੋੜ੍ਹੀ ਜਿਹੀ ਵਾਈਬ ਪਤਾ ਲੱਗ ਜਾਏਗੀ ਵੀ ਕਿਸ ਤਰੀਕੇ ਨਾਲ ਚੱਲ ਰਿਹਾ। ਜੇਕਰ ਤਾਂ ਕੰਪਨੀ ਆਪਣੇ ਮਿਸ਼ਨ ਤੇ ਟਰੂ ਹੈ, ਸਹੀ ਤਰੀਕੇ ਨਾਲ ਚੱਲ ਰਹੀ ਹੈ, ਤਾਂ ਡੈਫੀਨੇਟਲੀ ਮੈਂ ਇਸ ਕਾਰਡ ਨੂੰ ਅਪਲਾਈ ਕਰਨ ਬਾਰੇ ਸੋਚੂੰਗਾ। ਪਰ ਜੇਕਰ ਬਾਕੀ ਕੰਪਨੀਆਂ ਵਾਂਗ ਹੀ ਲੱਗ ਰਿਹਾ ਕਿ ਹਾਂਜੀ ਪੈਸਾ ਬਣਾਇਆ ਤੇ ਉਸ ਤੋਂ ਬਾਅਦ ਸਾਰਾ ਡੀਵੈਲਿਊਏਸ਼ਨ ਕਰਤਾ, ਤਾਂ ਡੈਫੀਨੇਟਲੀ ਮੈਂ ਇਸ ਕਾਰਡ ਨੂੰ ਕੰਸੀਡਰ ਨਹੀਂ ਕਰੂੰਗਾ। ਬਾਕੀ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀ ਤੁਸੀਂ ਕੀ ਸੋਚ ਰਹੇ ਹੋ, ਇਸ ਕਾਰਡ ਨੂੰ ਅਪਲਾਈ ਕਰੋਗੇ ਜਾਂ ਨਹੀਂ। ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।